ਜੇ ਗੌਰਮੈਂਟ ਸੀ ਆਪਣੇ ਸਿੱਖਾਂ ਦੀ ਅਕਾਲੀ ਦਲ ਦੀ, ਤਾਈਓ ਆਪਾਂ ਸ਼ਹੀਦੀ ਯਾਦਗਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਦਰਸ਼ਨ ਕਰਦੇ ਹਾਂ। ਦੁਨੀਆ 'ਚੋਂ ਲੋਕ ਆਉਂਦੇ ਆ ਜਿਹੜੇ ਸੋਚਦੇ ਸੀ ਕਿ ਚੁਰਾਸੀ ਆਪਰੇਸ਼ਨ ਬਲੂ ਸਟਾਰ ਜਾਂ ਚੁਰਾਸੀ ਹੋਈ ਵੀ ਦਿੱਲੀ ਸਟੇਟ ਦਾ ਪ੍ਰੋਪੋਗੰਡਾ ਤਾਂ ਇਹ ਸੀ ਵੀ ਇੱਥੇ ਟੈਰਰਿਸਟ ਅੱਤਵਾਦੀ, ਤੇ ਦੂਜੇ ਪਾਸੇ ਜਦੋਂ ਅਗਲਾ ਅਕਾਲ ਤਖਤ ਤੇ ਨਤਮਸਤਕ ਹੋ ਕੇ ਨਿਕਲਦਾ ਤੇ ਅਗਲਾ ਵੇਖਦਾ ਵੀ ਸ਼ਹੀਦੀ ਯਾਦਗਾਰ ਉਹਨਾਂ ਦੀ, ਉਹ ਤਾਂ ਯਾਰ ਸ਼ਹੀਦ ਹੈ ਕੌਮ ਦੇ, ਉਹ ਤਾਂ ਸ਼ਹੀਦ ਨੇ, ਇਹ ਦਿੱਲੀ ਅੱਤਵਾਦੀ ਬਣਾ ਰਹੀ ਹੈ। ਇਹ ਤਾਂ ਹੀ ਬਣੇ ਜੀ ਆਪਣੀਆਂ ਸਰਕਾਰਾਂ ਹੀ ਸਰਕਾਰਾਂ ਨਾ ਹੁੰਦੀਆਂ ਕਿੱਥੇ, ਤੁਹਾਨੂੰ ਪਤਾ ਹੀ ਹੈ ਅੱਜ ਕੀ ਕੀ ਕਰ ਕੀ ਸਟੈਪ ਚੱਕਣ ਦੇ ਰਹੇ ਹੈ ਆਪਾਂ ਨੂੰ, ਕੋਈ ਸਿੱਖ ਨੂੰ ਸਾਹ ਲੈਣ ਦੇ ਰਹੀ ਹੈ ਦਿੱਲੀ ਅੱਜ। ਆਹ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਆਪਾਂ, ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾ ਰਿਹਾ, ਅੰਮ੍ਰਿਤ ਸੰਚਾਰ ਕਰ ਰਿਹਾ ਤੇ ਚੱਕ ਕੇ ਐਨ ਐਸ ਏ ਲਾਤਾ, ਤੇ ਸਿੱਖ ਬਿਲਕੇ ਵੀ ਜੇ ਐਨ ਐਸ ਏ ਵਾਸਤੇ ਦੱਸੋ ਦੇਸ਼ ਨੂੰ ਤੋੜਨ ਵਾਲਾ ਕੀ ਕੀਤਾ, ਕੋਈ ਆਰ ਡੀ ਐਕਸ, ਕੋਈ ਲਿਟਰੇਚਰ ਹੀ ਦੇ ਦਿਓ, ਕੋਈ ਦੱਸੋ ਤਾਂ ਸਹੀ ਵੀ ਦੇਸ਼ ਤੋੜਨ ਵਾਲੀ ਗੱਲ ਕੀ ਕੀਤੀ, ਦੇਸ਼ ਦੀ ਸਿਕਿਉਰਿਟੀ ਨੂੰ ਕੀ ਨੁਕਸਾਨ ਕਰਤਾ, ਹਨਾ? ਤਾਂ ਗੱਲ ਕੋਈ ਨਹੀਂ। ਫਿਰ ਲੋਕਾਂ ਨੇ ਕਿੱਡਾ ਫਤਵਾ, ਕਿੱਡਾ ਫਤਵਾ, ਮੈਂ ਸਮਝਦਾ ਕਿੱਡਾ ਫਤਵਾ ਵੀਹ ਲੱਖ ਲੋਕਾਂ ਨੇ ਚੁਣ ਕੇ ਭੇਜਤਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ, ਜਿਹੜੀ ਦਿੱਲੀ ਕਹਿ ਰਹੀ ਹੈ ਕਿ ਆਮ ਪਬਲਿਕ ਨੂੰ ਖਤਰਾ, ਲੋਕਾਂ ਨੂੰ ਖਤਰਾ, ਲੋਕਾਂ ਨੂੰ ਖਤਰਾ, ਪਬਲਿਕ ਨੂੰ ਖਤਰਾ ਜਿਹੜੀ ਦਿੱਲੀ ਕਹਿ ਰਹੀ ਸੀ, ਤੇ ਉਹ ਲੋਕਾਂ ਨੇ ਤਾਂ ਜਿਤਾ ਕੇ ਭੇਜਿਆ। ਜਿਹੜੀ ਅਮਨ ਸ਼ਾਂਤੀ ਗੱਲ, ਉਹ ਅਮਨ ਸ਼ਾਂਤੀ ਵਾਸਤੇ ਤਾਂ ਲੋਕਾਂ ਨੇ ਜਿਤਾ ਕੇ ਭੇਜਿਆ। ਮੈਂ ਸਮਝਦਾ ਇਹ ਤਿੰਨ ਸੀਟਾਂ ਨਾ ਜਿਹੜੀਆਂ, ਬਠਿੰਡਾ ਹੋ ਗਈ, ਖਡੂਰ ਸਾਹਿਬ ਹੋ ਗਈ, ਫਰੀਦਕੋਟ ਹੋ ਗਈ, ਇਹ ਦਿੱਲੀ ਨੂੰ ਸਿੱਖ ਕੌਮ ਨੇ ਦਿਖਾਇਆ ਗੁੱਸਾ ਇਕੱਠੇ ਹੋ ਕੇ। ਇਹ ਤਿੰਨ ਸ਼ਹੀਦ ਭਾਈ ਬੇਅੰਤ ਸਿੰਘ ਦਾ ਮੁੰਡਾ, ਇਸ ਕਰਕੇ ਕਿਉਂਕਿ ਕੁਰਬਾਨੀ ਬਹੁਤ ਵੱਡੀ ਹੈ ਸ਼ਹੀਦ ਭਾਈ ਬੇਅੰਤ ਸਿੰਘ ਦੀ। ਜਿੱਥੇ ਗਾਂਧੀ ਪਰਿਵਾਰ ਵਹਿੰਦਾ, ਰਾਹੁਲ ਗਾਂਧੀ ਜਾਂਦਾ, ਉੱਥੇ ਸਾਡੇ ਸ਼ਹੀਦ ਦਾ, ਹਾਂ ਪਹਿਲਾਂ ਬਾਪੂ ਅਮਲੋਹਾ ਜੀ, ਉਸ ਤੋਂ ਬਾਅਦ ਬਿਮਲ ਕੌਰ ਖਾਲਸਾ, ਤੀਜੀ ਪੀੜ੍ਹੀ ਇੱਕ ਇਹੀ ਤਾਂ ਹੀ ਤਾਂ ਸਾਡੀ ਕੌਮ ਦੇ ਵਿੱਚ ਕੁਰਬਾਨੀਆਂ ਨੇ, ਤੀਜੀ ਪੀੜ੍ਹੀ ਐਮਪੀ ਬਣਾਈ ਇਸ ਕਰਕੇ ਕਿ ਸ਼ਹੀਦ ਪਰਿਵਾਰ ਭਾਈ ਬੇਅੰਤ ਬਹੁਤ ਵੱਡੀ ਕੁਰਬਾਨੀ। ਭਾਈ ਅੰਮ੍ਰਿਤਪਾਲ ਸਿੰਘ ਧੱਕਾ ਹੋਇਆ, ਧੱਕਾ ਹੋਇਆ, ਸਰਾਸਰ ਧੱਕਾ ਹੋਇਆ, ਇੱਕ ਸਿੱਖੀ ਦੇ ਪ੍ਰਚਾਰ ਕਰਨ ਵਾਲੇ ਤੇ ਐਨ ਐਸ ਏ ਲਾਇਆ। ਬਠਿੰਡਾ ਸੀਟ ਹਰਸਿਮਰਤ ਕੌਰ ਬਾਦਲ, ਕਿਉਂ? ਕਿਉਂਕਿ ਦਿੱਲੀ ਦੇ ਖਿਲਾਫ ਬੋਲਦੀ ਹੈ, ਅੱਖ 'ਚ ਅੱਖ ਪਾ ਕੇ ਗੱਲ ਕਰਦੀ ਹੈ, ਵਜ਼ੀਰੀ ਠੁਕਰਾਈ, ਅਸਤੀਫਾ ਦਿੱਤਾ, ਅਸਤੀ ਮਿਨਿਸਟਰੀ ਛੱਡੀ ਦੇਸ਼ ਦੀ, ਨਹੀਂ ਅਗਲਾ ਪਿੰਡ ਦੀ ਸਰਪੰਚੀ ਨਹੀਂ ਛੱਡਦਾ, ਨਹੀਂ ਤਾਂ ਹੋਰ ਵੀ ਸੀਟਾਂ ਸੀ ਅਕਾਲੀ ਦਲ ਦੀਆਂ, ਬਾਰਾਂ ਸੀਟਾਂ ਹੋਰ ਵੀ ਸੀ। ਸੋ ਇਸ ਕਰਕੇ ਇਹ ਤਿੰਨ ਸੀਟਾਂ ਬਹੁਤ ਵੱਡਾ ਮੈਸੇਜ ਹੈ। ਮੈਸੇਜ ਤਾਂ ਬਹੁਤ ਵਾਰੀ ਦਿੱਤਾ, ਲਾਲ ਕਿਲੇ ਤੇ ਜਦੋਂ ਕੇਸਰੀ ਝੰਡਾ ਤੇ ਕਿਸਾਨੀ ਦਾ ਝੰਡਾ ਚੜਾਇਆ, ਉਦੋਂ ਵੀ ਦਿੱਲੀ ਨੂੰ ਦੱਸਿਆ ਸੀ ਤੂੰ ਸੁਧਰ ਜਾ। ਉਦੋਂ ਬਾਅਦ ਵੀ ਸਮੇਂ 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 ਤੇ, ਪਰ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਣ ਸਵਾਇਆ ਹੋਏ। ਅਸਲ ਗੱਲ ਤਾਂ ਹੀ ਬਣਨੀ ਹੈ ਜੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਗੱਲ ਬਣਨੀ ਹੈ, ਤੇ ਨਹੀਂ ਤਾਂ ਦਿੱਲੀ ਚਾਲਾ ਚੱਲੂ।